ਸਤਿ ਸ਼੍ਰੀ ਅਕਾਲ, ਮੈਂ ਹਰਕਿਰਨ ਸਿੰਘ ਸੱਚ ਕਹੂੰ ਦੀ ਇਸ ਨਵੀਂ ਪੇਸ਼ਕਸ਼ ਵਿੱਚ ਤੁਹਾਡਾ ਸਾਰਿਆਂ ਦਾ ਸਵਾਗਤ ਕਰਦਾ। ਇਹ ਗੱਲ ਕਿਸੇ ਤੋਂ ਵੀ ਲੁਕੀ ਨਹੀਂ ਹੈ ਕਿ ਪੰਜਾਬ ਦਾ ਮਾਲ ਮਹਿਕਮਾ ਨਾਜਾਇਜ਼ ਤਰੀਕੇ ਦੇ ਨਾਲ ਮਾਲ ਇਕੱਠਾ ਕਰਨ ਦੇ ਲਈ ਬਦਨਾਮ ਹੈ। ਇਸ ਮਹਿਕਮੇ ਦੇ ਵਿੱਚ ਵੱਡੀ ਖੋਰੀ ਖਤਮ ਕਰਨ ਦੇ ਯਤਨ ਲਗਾਤਾਰ ਕੀਤੇ ਜਾ ਰਹੇ ਹਨ ਅਤੇ ਇਹਨਾਂ ਯਤਨਾਂ ਵਿੱਚ ਹੀ ਅੱਜ ਤੋਂ ਸ਼ੁਰੂ ਹੋ ਰਹੀ ਇੱਕ ਨਵੀਂ ਪ੍ਰਣਾਲੀ ਵੀ ਹੈ। ਤਹਿਸੀਲਾਂ ਦੇ ਵਿੱਚ ਰਜਿਸਟਰਾਰ ਸੰਬੰਧੀ ਅੜਿੱਕੇ ਦੂਰ ਕਰਨ ਦਾ ਜੋ ਮਾਡਲ ਹੁਣ ਪੰਜਾਬ ਸਰਕਾਰ ਵੱਲੋਂ ਤਿਆਰ ਕਰ ਲਿਆ ਗਿਆ ਹੈ। ਅੱਜ ਯਾਨੀ ਸੋਮਵਾਰ ਤੋਂ ਪੰਜਾਬ ਸਰਕਾਰ ਵੱਲੋਂ ਤਹਿਸੀਲਾਂ ਨੂੰ ਭ੍ਰਿਸ਼ਟਾਚਾਰ ਮੁਕਤ ਬਣਾਉਣ ਵਾਸਤੇ ਇੱਕ ਨਵੀਂ ਪ੍ਰਣਾਲੀ ਲਾਂਚ ਕੀਤੀ ਜਾ ਰਹੀ ਹੈ। ਕਿਤੋਂ ਵੀ ਰਜਿਸਟਰੀ ਕਿਤੋਂ ਵੀ ਰਜਿਸਟਰੀ ਨਾਮੀ ਇਸ ਯੋਜਨਾ ਨੂੰ ਅਜਮਾਇਸ਼ ਦੇ ਤੌਰ ਤੇ mohali ਤੋਂ ਸ਼ੁਰੂ ਕੀਤਾ ਜਾ ਰਿਹਾ ਹੈ। ਮਾਲ ਮਹਿਕਮੇ ਵੱਲੋਂ ਕਾਫੀ ਲੰਮੇ ਸਮੇਂ ਤੋਂ ਰਜਿਸਟਰੀ ਮੌਕੇ ਆਮ ਲੋਕਾਂ ਦੀ ਹੁੰਦੀ ਲੁੱਟ ਅਤੇ ਖੱਜਲ ਖੁਆਰੀ ਘਟਾਉਣ ਵਾਸਤੇ ਨਵੇਂ ਸੁਧਾਰਾਂ ਦੇ ਰਾਹ ਤਲਾਸ਼ੇ ਜਾ ਰਹੇ। ਜਾਣਕਾਰੀ ਅਨੁਸਾਰ ਨਵੀਂ ਯੋਜਨਾ ਸ਼ੁਰੂ ਹੋਣ ਤੋਂ ਮਗਰੋਂ ਜ਼ਿਲ੍ਹੇ ਦੇ ਵਿੱਚ ਵਿਅਕਤੀ ਕਿਸੇ ਵੀ ਤਹਿਸੀਲ ਦੇ ਵਿੱਚੋਂ ਆਪਣੀ ਪ੍ਰਾਪਰਟੀ ਦੀ ਰਜਿਸਟਰੀ ਕਰਵਾ ਸਕੇਗਾ। ਮੁੱਖ ਮੰਤਰੀ ਭਗਵੰਤ ਮਾਨ ਅਤੇ ਆਮ ਆਦਮੀ ਪਾਰਟੀ ਦੇ ਕੌਮੀ ਕਨਵੀਨਰ ਅਰਵਿੰਦ ਕੇਜਰੀਵਾਲ ਅੱਜ ਇਹ ਸਕੀਮ ਦੀ ਸ਼ੁਰੂਆਤ ਕਰਨਗੇ। ਵੇਰਵਿਆਂ ਦੇ ਅਨੁਸਾਰ ਰਜਿਸਟਰੀ ਤੋਂ ਪਹਿਲਾਂ ਜਿਹੜੇ ਲੋੜੀਂਦੇ ਦਸਤਾਵੇਜ਼ ਨੇ, ਉਹ ਆਨਲਾਈਨ ਅਪਲੋਡ ਕਰਨੇ ਹੋਣਗੇ ਅਤੇ ਆਨਲਾਈਨ ਹੀ ਜਿਹੜਾ ਸਰਕਾਰ ਰਿਕਾਰਡ ਦੀ ਅਗਾਊਂ ਚੈਕਿੰਗ ਕਰੇ। ਇਹ ਸਾਰੀ ਪ੍ਰਕਿਰਿਆ ਅਠਤਾਲੀ ਘੰਟਿਆਂ ਦੇ ਵਿੱਚ ਵਿੱਚ ਮੁਕੰਮਲ ਕਰ ਲਈ ਜਾਵੇ। ਲਾਭਪਾਤਰੀ ਨੂੰ ਖੁੱਲ੍ਹ ਹੋਵੇਗੀ ਕਿ ਉਹ ਜ਼ਿਲ੍ਹੇ ਦੇ ਵਿਚਕਾਰ ਆਪਣੀ ਜਿਹੜੀ ਵੀ ਜਾਇਦਾਦ ਹੈ, ਉਸ ਦੀ ਰਜਿਸਟਰੀ ਜ਼ਿਲ੍ਹੇ ਅੰਦਰ ਪੈਂਦੇ ਕਿਸੇ ਵੀ ਤਹਿਸੀਲ ਕੇਂਦਰ ਤੋਂ ਕਰਵਾ ਸਕੇ। ਇਹ ਨਵੀਂ ਪ੍ਰਣਾਲੀ ਅਨੁਸਾਰ ਜੇ ਕਿਸੇ ਵੀ ਰਿਕਾਰਡ ਦੇ ਵਿੱਚ ਕੋਈ ਖਾਮੀ ਹੈ, ਕੋਈ ਕਮੀ ਪਾਈ ਜਾਂਦੀ ਹੈ, ਤਾਂ ਆਨਲਾਈਨ ਹੀ ਸੂਚਨਾ ਭੇਜ ਦਿੱਤੀ ਜਾਵੇਗੀ ਕਿ ਤੁਹਾਡੇ ਡਾਕੂਮੈਂਟ ਦੇ ਵਿੱਚ ਜਾਂ ਤੁਹਾਡੇ ਦਸਤਾਵੇਜ਼ਾਂ ਦੇ ਵਿੱਚ ਫਲਾਣੀ ਫਲਾਣੀ ਕਮੀ ਪਾਈ ਗਈ ਹੈ, ਉਸ ਨੂੰ ਠੀਕ ਕਰ ਲਿਆ ਜਾਵੇ। ਜੇ ਰਜਿਸਟਰੀ ਲਈ ਅਪਲੋਡ ਕੀਤਾ ਰਿਕਾਰਡ ਦਰੁਸਤ ਹੈ ਤਾਂ ਉਸ ਮਗਰੋਂ ਆਨਲਾਈਨ ਹੀ ਫੀਸ ਤਾਰਨ ਦੀ ਵਿਵਸਥਾ ਵੀ ਕੀਤੀ ਜਾ ਰਹੀ ਹੈ। ਆਨਲਾਈਨ ਫੀਸ ਭਰਨ ਤੋਂ ਬਾਅਦ ਹੀ ਰਜਿਸਟਰੀ ਦੇ ਲਈ ਤਰੀਕ ਲਈ ਜਾ ਸਕੇ। ਲੋਕਾਂ ਨੂੰ ਡੋਰ ਸਟੈਪ ਡਿਲੀਵਰੀ ਵੀ ਦਿੱਤੀ ਜਾਵੇਗੀ। ਸਟੈਂਪ ਡਿਊਟੀ ਦਾ ਭੁਗਤਾਨ ਵੀ ਆਨਲਾਈਨ ਹੀ ਹੋ ਸਕੇਗਾ। ਜੇ ਕਿਸੇ ਵੀ ਤਰ੍ਹਾਂ ਦੀ ਰਜਿਸਟਰੀ ਦੇ ਰਿਕਾਰਡ ਵਿੱਚ ਕੋਈ ਘਾਟ ਹੈ ਤਾਂ ਉਸ ਨੂੰ ਮਾਲ ਅਫਸਰ ਜਿਹੜਾ ਹੈ ਉਹ ਰਿਕਾਰਡ ਤੇ ਲੈ ਕੇ ਆਵੇਗਾ। ਮਤਲਬ ਉਸ ਨੂੰ ਤੁਸੀਂ ਜ਼ਬਾਨੀ ਜ਼ਬਾਨੀ ਨਹੀਂ ਕਹਿ ਸਕਦੇ ਕਿ ਤੁਹਾਡੇ ਦਸਤਾਵੇਜ਼ਾਂ ਦੇ ਵਿੱਚ ਇਹ ਕਮੀ ਹੈ, ਇਸ ਕਰਕੇ ਰਜਿਸਟਰੀ ਨਹੀਂ ਹੋ ਸਕਦੀ। ਤੁਹਾਨੂੰ ਰਿਕਾਰਡ ਤੇ ਲਿਆਉਣਾ ਪਏਗਾ ਕਿ ਦਸਤਾਵੇਜ਼ ਦੇ ਵਿੱਚ ਕੀ ਕਮੀ ਹੈ, ਤਾਂ ਕਿ ਜਿਹੜਾ ਸੰਬੰਧਿਤ ਅਧਿਕਾਰੀ ਹੈ ਜਾਂ ਜਿਹੜਾ ਵਿਅਕਤੀ ਰਜਿਸਟਰੀ ਕਰਾਉਣਾ ਚਾਹੁੰਦਾ ਹੈ, ਉਹ ਦਸਤਾਵੇਜ਼ਾਂ ਦੇ ਵਿੱਚ ਸੁਧਾਰ ਕਰ ਸਕੇ ਤੇ ਉਸ ਪ੍ਰਕਿਰਿਆ ਨੂੰ ਅੱਗੇ ਵਧਾਇਆ ਜਾ ਸਕੇ।
ਇਹੀ ਇੱਕ ਬਹੁਤ ਵੱਡਾ ਬਹਾਨਾ ਬਣਾਇਆ ਜਾਂਦਾ ਸੀ ਕਿ ਤੁਹਾਡੇ ਦਸਤਾਵੇਜ਼ਾਂ ਦੇ ਵਿੱਚ ਕਮੀ ਹੈ ਤੇ ਉਸ ਕਮੀ ਨੂੰ ਦੂਰ ਕਰਨ ਦੇ ਲਈ ਹੀ ਅਕਸਰ ਪੈਸੇ ਲਏ ਜਾਂਦੇ ਸੀ ਜਾਂ ਰਿਸ਼ਵਤ ਲਈ ਜਾਂਦੀ ਸੀ। ਹੁਣ ਉਸ ਨੂੰ ਦੂਰ ਕਰਨ ਦੇ ਲਈ ਇਹ ਸਾਰੇ ਸੁਧਾਰ ਜਿਹੜੇ ਨੇ ਉਹ ਕੀਤੇ ਜਾ ਸਕਦੇ। ਰਜਿਸਟਰੀ ਨਾਲ ਸੰਬੰਧਿਤ ਹਰ ਸੂਚਨਾ ਵਿਅਕਤੀ ਨੂੰ WhatsApp ਦੇ ਜ਼ਰੀਏ ਮਿਲੇਗੀ, ਇਸ ਚੀਜ਼ ਦੀ ਵਿਵਸਥਾ ਕੀਤੀ ਗਈ ਹੈ। ਰਜਿਸਟਰੀ ਲਈ ਵਿਅਕਤੀ ਨੂੰ ਖੁਦ ਮੌਕੇ ਤੇ ਫੋਟੋ ਦੇ ਲਈ ਹਾਜ਼ਰ ਹੋਣਾ ਪਵੇਗਾ। ਫੋਟੋ ਤੋਂ ਇੱਕ ਘੰਟੇ ਦੇ ਅੰਦਰ ਅੰਦਰ ਰਜਿਸਟਰੀ ਦੀ ਸੂਚਨਾ ਦੇ ਦਿੱਤੀ ਜਾਵੇਗੀ। ਇਹ ਵੀ ਜਾਣਕਾਰੀ ਮਿਲੀ ਹੈ ਕਿ ਮਾਲ ਮਹਿਕਮੇ ਵੱਲੋਂ ਇਸ ਨਵੇਂ ਮਾਡਲ ਨੂੰ ਲਾਗੂ ਕਰਨ ਤੋਂ ਪਹਿਲਾਂ ਦੂਜੇ ਸੂਬਿਆਂ ਦੇ ਵਿੱਚ ਕਿਸ-ਕਿਸ ਤਰੀਕੇ ਦੇ ਮਾਡਲ ਅਪਣਾਏ ਗਏ ਹਨ, ਉਹਨਾਂ ਦੀ ਘੋਖ ਵੀ ਕੀਤੀ ਗਈ ਸੀ। ਸਾਰੇ ਸੂਬਿਆਂ ਦੇ ਵਿੱਚ ਇਹ ਜਾਣਕਾਰੀ ਇਕੱਠਾ ਕੀਤੀ ਗਈ ਸੀ ਕਿ ਕਿਹੜੀ ਸੂਬੇ ਦੇ ਵਿੱਚ ਕਿਸ ਤਰੀਕੇ ਦਾ ਮਾਡਲ ਚੱਲ ਰਿਹਾ ਹੈ ਤੇ ਉਹਦੇ ਕੀ ਫਾਇਦੇ ਨੇ ਜਾਂ ਉਸ ਨੂੰ ਲਾਗੂ ਕਰਕੇ ਪੰਜਾਬ ਦੇ ਵਿੱਚ ਕੀ ਚਲਾਇਆ ਜਾ ਸਕਦਾ ਹੈ, ਕੀ ਉਸ ਦਾ ਫਾਇਦਾ ਹੋ ਸਕਦਾ ਹੈ। ਇਹ ਸਾਰੀ ਚੀਜ਼ ਦੀ ਘੋਖ ਕੀਤੀ ਗਈ ਸੀ। ਪੰਜਾਬ ਸਰਕਾਰ ਲੰਮੇ ਸਮੇਂ ਤੋਂ ਇਸ ਚੀਜ਼ ਦੀ ਇੱਛੁਕ ਸੀ ਕਿ ਮਾਲ ਮਹਿਕਮੇ ਵਿੱਚ ਹੋ ਰਹੀ ਇਸ ਲੁੱਟ ਨੂੰ ਕਿਸੇ ਵੀ ਤਰੀਕੇ ਦੇ ਨਾਲ ਰੋਕਿਆ ਜਾਵੇ। ਇੱਥੇ ਇਹ ਵੀ ਜ਼ਿਕਰ ਕਰਨਾ ਜ਼ਰੂਰੀ ਹੈ ਕਿ ਜਦੋਂ ਅਕਾਲੀ ਭਾਜਪਾ ਗੱਠਜੋੜ ਦੀ ਸਰਕਾਰ ਦਾ ਆਖਰੀ ਵਰ੍ਹਾ ਸੀ, ਆਖਰੀ ਸਾਲ ਸੀ, ਉਸ ਸਮੇਂ ਵੀ ਜੋ ਉਸ ਸਮੇਂ ਦੇ ਮਾਲ ਮੰਤਰੀ ਸੀ ਬਿਕਰਮ ਸਿੰਘ ਮਜੀਠੀਆ, ਉਹਨਾਂ ਨੇ ਵੀ ਇਸੇ ਤਰ੍ਹਾਂ ਦੇ ਸਿਮਿਲਰ ਹੀ ਇੱਕ ਮਾਡਲ ਦਾ ਅਧਿਐਨ ਕਰਵਾਇਆ ਸੀ, ਪਰ ਉਹ ਉਸ ਨੂੰ ਲਾਗੂ ਨਹੀਂ ਕਰ ਸਕੇ ਕਿਉਂਕਿ ਲਾਗੂ ਕਰਨ ਤੋਂ ਪਹਿਲਾਂ ਹੀ ਜਿਹੜੀ ਤਤਕਾਲੀਨ ਸਰਕਾਰ ਸੀ, ਤਤਕਾਲੀ ਸਰਕਾਰ ਸੀ, ਉਸ ਦਾ ਸਮਾਂ ਪੂਰਾ ਹੋ ਗਿਆ ਸੀ ਤੇ ਚੋਣਾਂ ਡਿਕਲੇਅਰ ਹੋ ਗਈਆਂ ਸੀ। ਹੁਣ ਪੰਜਾਬ ਦੀ ਮੌਜੂਦਾ ਜਿਹੜੀ ਸਰਕਾਰ ਹੈ, ਉਹ ਅਗਲੀਆਂ ਚੋਣਾਂ ਤੋਂ ਪਹਿਲਾਂ ਪਹਿਲਾਂ ਤਹਿਸੀਲਾਂ ਦੇ ਵਿੱਚ ਵੱਡੀ ਪੱਧਰ ਤੇ ਸੁਧਾਰ ਕਰਨਾ ਚਾਹੁੰਦੀ ਹੈ ਤਾਂ ਕਿ ਆਮ ਲੋਕਾਂ ਨੂੰ ਕੁਝ ਰਾਹਤ ਦਿੱਤੀ ਜਾ ਸਕੇ। ਜਾਣਕਾਰੀ ਮੁਤਾਬਕ ਮਾਲ ਮਹਿਕਮੇ ਦੇ ਵਿੱਚ ਹੋਰ ਸੁਧਾਰ ਕਰਨ ਦੀ ਪ੍ਰਕਿਰਿਆ ਵੀ ਜਾਰੀ ਹੈ, ਸਾਰੇ ਸੁਧਾਰ ਪ੍ਰਕਿਰਿਆ ਦੇ ਅਧੀਨ ਹਨ। ਹੁਣ ਮਾਲ ਮਹਿਕਮੇ ਦੇ ਪਟਵਾਰੀਆਂ ਦੀ ਹਾਜ਼ਰੀ ਵੀ ਆਨਲਾਈਨ ਹੀ ਲੱਗੇਗੀ ਤਾਂ ਕਿ ਉਹਨਾਂ ਦੀ ਡਿਊਟੀ ਜਾਂ ਉਹਨਾਂ ਦੀ ਹਾਜ਼ਰੀ ਯਕੀਨੀ ਬਣਾਈ ਜਾ ਸਕੇ ਕਿ ਉਹ ਉੱਥੇ ਆਪਣੀ ਡਿਊਟੀ ਦੇ ਵਿੱਚ, ਆਪਣੇ ਦਫ਼ਤਰ ਦੇ ਵਿੱਚ ਬੈਠੇ ਹਨ। ਪੰਜਾਬ ਦੇ ਵਿੱਚ ਆਮ ਵਿਅਕਤੀ ਤਕਸੀਮ ਸ਼ੁਦਾ ਜਿਹੜੀ ਫਰਦ ਹੈ, ਉਹ ਵੀ ਹੁਣ ਆਨਲਾਈਨ ਹੀ ਹਾਸਲ ਕਰ ਸਕਣਗੇ। ਪੰਜਾਬ ਸਰਕਾਰ ਦਾ ਇਹ ਮਕਸਦ ਹੈ ਕਿ ਤਹਿਸੀਲਾਂ ਭ੍ਰਿਸ਼ਟਾਚਾਰ ਮੁਕਤ ਹੋਣ ਅਤੇ ਲੋਕਾਂ ਨੂੰ ਤਹਿਸੀਲਾਂ ਦੇ ਜਾਂ ਫਿਰ ਮਾਲ ਅਫਸਰਾਂ ਦੇ ਜਿਹੜੇ ਚੱਕਰ ਮਾਰਨੇ ਪੈਂਦੇ ਸੀ, ਗੇੜੇ ਕੱਢਣੇ ਪੈਂਦੇ ਸੀ, ਉਹ ਗੇੜੇ ਨਾ ਕੱਟਣੇ ਪੈਣ। ਜੇ ਇਹ ਉਪਰਾਲੇ ਸਿਰੇ ਚੜ੍ਹਦੇ ਹਨ ਤਾਂ ਸੂਬੇ ਦੇ ਲੋਕਾਂ ਨੂੰ ਵੱਡੀ ਰਾਹਤ ਮਿਲਣ ਦੇ ਰਾਹ ਖੁੱਲ੍ਹ ਜਾਣਗੇ। ਪ੍ਰਵਾਸੀ ਪੰਜਾਬੀ ਜਿਹੜੇ ਨੇ, ਉਹਨਾਂ ਦੀਆਂ ਸੰਪਤੀਆਂ ਦੀ ਹਿਫਾਜ਼ਤ ਦੇ ਲਈ ਵੀ ਮਾਲ ਮਹਿਕਮੇ ਵੱਲੋਂ ਸਹੂਲਤ ਦਿੱਤੀ ਜਾਵੇਗੀ। ਜਦੋਂ ਵੀ ਪ੍ਰਵਾਸੀ ਪੰਜਾਬੀਆਂ ਦੇ ਮਾਲ ਰਿਕਾਰਡ ਦੇ ਵਿੱਚ ਕੋਈ ਵੀ ਛੇੜਛਾੜ ਹੋਵੇਗੀ, ਕੋਈ ਵੀ ਬਦਲਾਅ ਕਰਨ ਦੀ ਕੋਸ਼ਿਸ਼ ਹੋਵੇਗੀ, ਤਾਂ ਫੌਰੀ ਰੂਪ ਦੇ ਵਿੱਚ ਉਹਨਾਂ ਨੂੰ ਆਨਲਾਈਨ ਸੁਨੇਹੇ ਦੇ ਜ਼ਰੀਏ ਇਹ ਪਤਾ ਲੱਗ ਜਾਵੇਗਾ ਕਿ ਉਹਨਾਂ ਦੇ ਕਿਸ ਜਾਇਦਾਦ ਦੀ, ਕਿਸ ਪ੍ਰਾਪਰਟੀ ਦੇ ਰਿਕਾਰਡ ਦੇ ਵਿੱਚ ਬਦਲਾਅ ਕੀਤਾ ਜਾ ਰਿਹਾ ਹੈ ਜਾਂ ਛੇੜਛਾੜ ਕੀਤੀ ਜਾ ਰਹੀ ਹੈ।
ਇਸ ਤੋਂ ਇਲਾਵਾ ਆਨਲਾਈਨ ਹੀ ਇੰਤਕਾਲ ਕਰਾਏ ਜਾਣ ਦੀ ਵਿਵਸਥਾ ਵੀ ਕੀਤੀ ਜਾ ਰਹੀ ਹੈ ਤਾਂ ਕਿ ਪੂਰਨ ਤੌਰ ਤੇ ਪਾਰਦਰਸ਼ਤਾ ਜਿਹੜੀ ਹੈ ਉਹ ਇਸ ਮਹਿਕਮੇ ਦੇ ਵਿੱਚ ਲਿਆਂਦੀ ਜਾ ਸਕੇ। ਪਟਵਾਰੀ, ਤਹਿਸੀਲਦਾਰ, ਇਹਨਾਂ ਦੇ ਨਾਲ ਸਰਕਾਰ ਦਾ ਟਕਰਾਅ ਜਦੋਂ ਦੀ ਇਹ ਸਰਕਾਰ ਬਣੀ ਹੈ ਉਦੋਂ ਤੋਂ ਹੀ ਲਗਾਤਾਰ ਚੱਲ ਰਿਹਾ ਹੈ, ਕਿਉਂਕਿ ਇਹ ਸਰਕਾਰ ਇੱਕ ਗੱਲ ਨੂੰ ਤਾਂ ਮੰਨਦੀ ਹੈ ਕਿ ਹਰ ਕਿਸੇ ਦਾ, ਹਰ ਵਿਅਕਤੀ ਦਾ ਕਦੇ ਨਾ ਕਦੇ ਕਿਸੇ ਨਾ ਕਿਸੇ ਸਮੇਂ ਤਹਿਸੀਲਾਂ ਦੇ ਵਿੱਚ ਵਾਹ ਪੈਂਦਾ ਹੀ ਪੈਂਦਾ ਹੈ, ਭਾਵੇਂ ਉਹ ਕਿਸੇ ਵੀ ਰੂਪ ਦੇ ਵਿੱਚ ਹੋਵੇ। ਔਰ ਤਹਿਸੀਲਾਂ ਦੇ ਵਿੱਚ ਚੱਲ ਰਹੀ ਇਸ ਜਿਹੜਾ ਰਿਸ਼ਵਤਖੋਰੀ ਹੈ, ਭ੍ਰਿਸ਼ਟਾਚਾਰ ਹੈ, ਉਹ ਵੱਡੇ ਪੱਧਰ ਤੇ ਚੱਲ ਰਿਹਾ ਹੈ ਤੇ ਉਸ ਤੋਂ ਸਾਰੇ ਹੀ ਲੋਕ ਦੁਖੀ ਹਨ, ਸਾਰੇ ਹੀ ਲੋਕ ਪ੍ਰਭਾਵਿਤ ਨੇ। ਜੇ ਤੁਸੀਂ ਉਹਨਾਂ ਨੂੰ ਰਾਹਤ ਦੇਣੀ ਚਾਹੁੰਦੇ ਹੋ ਜਾਂ ਇਹ ਸੁਨੇਹਾ ਦੇਣਾ ਚਾਹੁੰਦੇ ਹੋ ਕਿ ਅਸੀਂ ਭ੍ਰਿਸ਼ਟਾਚਾਰ ਨੂੰ ਖਤਮ ਕਰਨ ਦੀ ਕੋਸ਼ਿਸ਼ ਕਰ ਰਹੇ ਹਾਂ ਜਾਂ ਖਤਮ ਕਰ ਰਹੇ ਹਾਂ, ਜਾਂ ਸਰਕਾਰ ਇਸ ਗੱਲ ਦੀ ਇੱਛੁਕ ਹੈ ਕਿ ਅਸੀਂ ਭ੍ਰਿਸ਼ਟਾਚਾਰ ਖਤਮ ਕਰਕੇ ਰਹਾਂਗੇ, ਅਸੀਂ ਇਸ ਲੜਾਈ ਦੇ ਵਿੱਚ ਸੰਜੀਦਾ ਹਾਂ, ਅਸੀਂ ਇਹ ਲੜਾਈ ਲੜ ਕੇ ਰਹਾਂਗੇ, ਜੋ ਕਿ ਆਮ ਆਦਮੀ ਪਾਰਟੀ ਦਾ ਇੱਕ ਸਲੋਗਨ ਰਿਹਾ ਹੈ, ਇੱਕ ਨਾਅਰਾ ਰਿਹਾ ਹੈ ਕਿ ਅਸੀਂ ਭ੍ਰਿਸ਼ਟਾਚਾਰ ਨੂੰ ਜੜ੍ਹੋਂ ਖਤਮ ਕਰਾਂਗੇ। ਜੇ ਉਹ ਸੁਨੇਹਾ ਚੰਗੇ ਤਰੀਕੇ ਨਾਲ ਸਾਰੇ ਲੋਕਾਂ ਦੇ ਵਿੱਚ ਪਹੁੰਚਾਉਣਾ ਹੈ ਤਾਂ ਉਹਦਾ ਇੱਕੋ ਇੱਕ ਤਰੀਕਾ ਹੈ ਕਿ ਤੁਸੀਂ ਤਹਿਸੀਲਾਂ ਦੇ ਵਿੱਚ ਉਹ ਬਦਲਾਅ ਕਰਕੇ ਦਿਖਾਓ, ਉਹ ਚੇਂਜਸ ਲਿਆਓ, ਤਾਂ ਕਿ ਲੋਕਾਂ ਕੋਲੇ ਸੁਨੇਹਾ ਆਪਣੇ ਆਪ ਹੀ ਪਹੁੰਚ ਜਾਏ ਕਿ ਹਾਂ, ਵਾਕਿਆ ਹੀ ਹੁਣ ਕੋਈ ਨਾ ਕੋਈ ਚੀਜ਼ ਬਦਲੀ ਹੈ, ਭ੍ਰਿਸ਼ਟਾਚਾਰ ਦੇ ਉੱਤੇ ਰੋਕ ਲੱਗੀ ਹੈ। ਸੋ ਇਸੇ ਕੋਸ਼ਿਸ਼ ਦੇ ਵਿੱਚ ਮੁੱਖ ਮੰਤਰੀ ਭਗਵੰਤ ਮਾਨ ਪਿਛਲੇ ਜਦੋਂ ਤੋਂ ਸਰਕਾਰ ਬਣੀ ਹੈ ਤਿੰਨ ਸਾਲਾਂ ਤੋਂ ਲਗਾਤਾਰ ਲੱਗੇ ਹੋਏ ਨੇ। ਲੇਕਿਨ ਜਦੋਂ ਵੀ ਕਿਸੇ ਵੀ ਪਟਵਾਰੀ ਜਾਂ ਕਿਸੇ ਵੀ ਤਹਿਸੀਲਦਾਰ ਦੇ ਉੱਪਰ ਕੋਈ ਵੀ ਕਾਰਵਾਈ ਕੀਤੀ ਜਾਂਦੀ ਸੀ ਤਾਂ ਇਹ ਸਾਰੇ ਇਕੱਠੇ ਹੋ ਕੇ ਉਸੇ ਸਮੇਂ ਹੀ ਹੜਤਾਲ ਕਰ ਦਿੰਦੇ ਸੀ, ਹੜਤਾਲ ਤੇ ਚਲੇ ਜਾਂਦੇ ਸੀ, ਕੰਮ ਬੰਦ ਹੋ ਜਾਂਦਾ ਸੀ ਤੇ ਲੋਕਾਂ ਨੂੰ ਰਾਹਤ ਤਾਂ ਕੀ ਮਿਲਣੀ ਸੀ, ਉਲਟਾ ਲੋਕ ਦੁਖੀ ਹੁੰਦੇ ਸੀ ਤੇ ਉਹਨਾਂ ਦੀ ਨਾਰਾਜ਼ਗੀ ਸਰਕਾਰ ਨੂੰ ਝੱਲਣੀ ਪੈਂਦੀ ਸੀ। ਕਾਫੀ ਵਾਰ ਇਹ ਕੋਸ਼ਿਸ਼ ਹੋਈ, ਭਾਵੇਂ ਕਈ ਵਾਰ ਇਹ ਪਟਵਾਰੀ ਜਾਂ ਤਹਿਸੀਲਦਾਰ ਰੰਗੇ ਹੱਥੀਂ ਫੜੇ ਗਏ, ਰਿਸ਼ਵਤ ਦੇ ਪੈਸਿਆਂ ਦੇ ਨਾਲ ਵੀ ਫੜੇ ਗਏ, ਪਰ ਫਿਰ ਵੀ ਉਹਦਾ ਨਤੀਜਾ ਹਰ ਵਾਰ ਇਹੀ ਹੁੰਦਾ ਸੀ ਕਿ ਉਹ ਸਟ੍ਰਾਈਕ ਕਰ ਦਿੰਦੇ ਸੀ, ਹੜਤਾਲ ਕਰ ਦਿੰਦੇ ਸੀ। ਇਕਜੁੱਟਤਾ ਇਸ ਮਹਿਕਮੇ ਦੇ ਵਿੱਚ ਬਹੁਤ ਸੀ, ਇਸ ਕਰਕੇ ਸਰਕਾਰ ਨੂੰ ਆਪਣੇ ਹੱਥ ਪਿੱਛੇ ਕਰਨੇ ਪੈਂਦੇ ਸੀ ਤੇ ਇਹਨਾਂ ਨੂੰ ਰੋਕਣ ਵਾਲਾ ਕੋਈ ਨਹੀਂ ਸੀ। ਇੱਥੋਂ ਤੱਕ ਕਿ ਕਈ ਚੈਨਲਾਂ ਦੇ ਉੱਤੇ ਜਿਹੜੇ ਚਰਚਾ ਕਰਨ ਵਾਲੇ ਬੁੱਧੀਜੀਵੀ ਨੇ, ਉਹ ਇੱਥੋਂ ਤੱਕ ਕਹਿਣ ਲੱਗ ਪਏ ਸੀ ਕਿ ਇਹ ਜਿਹੜੇ ਰਿਸ਼ਵਤਖੋਰੀ ਹੈ, ਤਹਿਸੀਲਾਂ ਦੇ ਵਿੱਚ ਜਿਹੜਾ ਪੈਸਾ ਇਕੱਠਾ ਕੀਤਾ ਜਾ ਰਿਹਾ ਮਾਲ ਮਹਿਕਮੇ ਵੱਲੋਂ, ਇਹ ਤਾਂ ਉਹ ਮਜਬੂਰੀ ਵਿੱਚ ਕਰਦੇ ਨੇ, ਕਿਉਂਕਿ ਰਾਜਸੀ ਲੋਕਾਂ ਦੀਆਂ ਵਗਾਰਾਂ ਵੀ ਇਹਨਾਂ ਨੂੰ ਹੀ ਝੱਲਣੀਆਂ ਪੈਂਦੀਆਂ ਨੇ। ਜਦੋਂ ਕੋਈ ਵੀ ਨੇਤਾ, ਕੋਈ ਵੀ ਆਗੂ ਜਿਹੜਾ ਹੈ ਉਹ ਕਿਸੇ ਤਹਿਸੀਲ ਦੇ ਵਿੱਚ ਜਾਂਦਾ ਹੈ, ਉੱਥੇ ਕੋਈ ਸਮਾਗਮ ਕਰਨਾ ਹੁੰਦਾ ਹੈ ਜਾਂ ਉੱਥੇ ਵੀਹ ਪੰਜਾਹ ਬੰਦੇ ਉਹਦੇ ਨਾਲ ਜਾਂਦੇ ਨੇ, ਉਹਨਾਂ ਦੀ ਆਓ ਭਗਤ, ਉਹਨਾਂ ਦੇ ਲਈ ਚਾਹ ਪਾਣੀ ਦਾ ਪ੍ਰਬੰਧ, ਜੋ ਖਰਚਾ ਹੈ ਉਹ ਸਾਰਾ ਇਹ ਮਾਲ ਮਹਿਕਮੇ ਨੂੰ ਕਰਨਾ ਪੈਂਦਾ ਹੈ ਤੇ ਆਪਣੀ ਜੇਬ ਦੇ ਵਿੱਚੋਂ ਕੋਈ ਵੀ ਇਹ ਖਰਚਾ ਨਹੀਂ ਕਰੇਗਾ। ਇਸੇ ਕਰਕੇ ਹੀ ਮਾਲ ਮਹਿਕਮਾ ਜਿਹੜਾ ਹੈ ਉਹ ਰਿਸ਼ਵਤ ਲੈਂਦਾ ਹੈ। ਇਸ ਤਰੀਕੇ ਨਾਲ ਇਸ ਨੂੰ ਜਸਟੀਫਾਈ ਕਰਨ ਦੀਆਂ ਕੋਸ਼ਿਸ਼ਾਂ ਬਹੁਤ ਵਾਰ ਕੀਤੀਆਂ ਜਾਂਦੀਆਂ ਸੀ, ਇਹਨੂੰ ਰੋਕਣਾ ਤਾਂ ਬੜੇ ਦੂਰ ਦੀ ਗੱਲ ਹੈ। ਲੇਕਿਨ ਹੁਣ ਪਿੱਛੇ ਜਿਹੇ ਜੋ ਮੁੱਖ ਮੰਤਰੀ ਭਗਵੰਤ ਮਾਨ ਵੱਲੋਂ ਕਦਮ ਚੱਕੇ ਗਏ ਨੇ, ਜੋ ਉਹਨਾਂ ਵੱਲੋਂ ਇੱਕ ਖੁੱਲ੍ਹਾ ਚੈਲੰਜ ਕਰਕੇ ਇਹਨਾਂ ਤਹਿਸੀਲਦਾਰਾਂ ਦੀਆਂ ਬਦਲੀਆਂ ਇੱਕ ਕੋਨੇ ਤੋਂ ਦੂਜੇ ਕੋਨੇ ਕੀਤੀਆਂ ਗਈਆਂ ਸੀ, ਜੋ ਸਖਤੀ ਦਿਖਾਈ ਗਈ ਸੀ ਕਿ ਨਹੀਂ, ਅਸੀਂ ਤੁਹਾਡੀ ਮਨਮਾਨੀ ਨਹੀਂ ਚੱਲਣ ਦੇਵਾਂਗੇ, ਉਹ ਬਦਲੀਆਂ ਨਾਲ ਕਾਫੀ ਹੱਦ ਤੱਕ ਇਹਨਾਂ ਦੇ ਉੱਤੇ ਨੱਥ ਪਾਈ ਜਾ ਸਕੀ ਹੈ। ਹੁਣ ਉਹ ਹੜਤਾਲ ਦੀਆਂ ਆਵਾਜ਼ਾਂ ਜਿਹੜੀਆਂ ਹਰ ਰੋਜ਼ ਪਹਿਲਾਂ ਆਉਂਦੀਆਂ ਸੀ, ਉਹ ਸੁਣਨ ਨੂੰ ਨਹੀਂ ਮਿਲ ਰਹੀਆਂ। ਜੋ ਰਜਿਸਟਰੀਆਂ ਦੇ ਅਧਿਕਾਰ ਸੀ, ਉਹ ਵੀ ਡੀਸੀ ਨੂੰ, ਐਸਡੀਐਮ ਨੂੰ ਜਾਂ ਉਹ ਪਾਵਰਾਂ ਹੋਰਾਂ ਨੂੰ ਦਿੱਤੇ ਕੇ ਕੰਮ ਨਾ ਰੁਕੇ, ਇਸ ਚੀਜ਼ ਦੇ ਵੀ ਜਿਹੜੇ ਲੋੜੀਂਦਾ ਪ੍ਰਬੰਧ ਸੀ, ਉਹ ਸਰਕਾਰ ਵੱਲੋਂ ਕਰ ਲਏ ਗਏ ਸੀ। ਸੋ ਸਰਕਾਰ ਇਸ ਰੌਂ ਦੇ ਵਿੱਚ ਦਿਖਾਈ ਦੇ ਰਹੀ ਹੈ ਕਿ ਹਾਂ, ਵਾਕਿਆ ਹੀ ਇਸ ਜਿਹੜਾ ਬਦਨਾਮ ਮਹਿਕਮਾ ਹੈ, ਉਸ ਨੂੰ ਲਗਾਮ ਉਸ ਤੇ ਲਗਾਉਣੀ ਹੀ ਲਗਾਉਣੀ ਹੈ। ਜਿਹੜੇ ਆਦਤਾਂ ਇਹਨਾਂ ਨੂੰ ਪਈਆਂ ਹੋਈਆਂ ਸੀ ਖੁੱਲ੍ਹੀ ਕਮਾਈ ਕਰਨ ਦੀਆਂ, ਦੋ ਨੰਬਰ ਦੀ ਕਮਾਈ ਕਰਨ ਦੀਆਂ, ਉਹਨਾਂ ਨੂੰ ਰੋਕਣਾ ਹੀ ਰੋਕਣਾ ਹੈ ਤਾਂ ਕਿ ਸਰਕਾਰ ਦਾ ਮੈਸੇਜ ਜਿਹੜਾ ਹੈ ਉਹ ਆਮ ਲੋਕਾਂ ਤੱਕ ਜ਼ਰੂਰ ਪਹੁੰਚ ਸਕੇ। ਉਸੇ ਹੀ ਪ੍ਰਕਿਰਿਆ ਦੇ ਵਿੱਚ ਇਹ ਨਵੇਂ ਸੁਧਾਰ ਨੇ, ਇਹ ਆਨਲਾਈਨ ਸੁਧਾਰ ਨੇ, ਜਿਨ੍ਹਾਂ ਦੇ ਨਾਲ ਰਾਹਤ ਜ਼ਰੂਰ ਜਿਹੜੀ ਹੈ ਉਹ ਆਮ ਆਦਮੀ ਨੂੰ ਮਿਲੇਗੀ। ਜੋ ਪ੍ਰਵਾਸੀਆਂ ਦੇ ਲਈ ਵੀ ਸਟੈਪ ਚੱਕਿਆ ਗਿਆ ਹੈ, ਉਹ ਵੀ ਇੱਕ ਬਹੁਤ ਹੀ ਸਲਾਹੁਣਯੋਗ ਸਟੈਪ ਹੈ, ਕਿਉਂਕਿ ਅਕਸਰ ਹੀ ਇਹ ਹੁੰਦਾ ਸੀ ਕਿ ਕਿਉਂਕਿ ਪ੍ਰਵਾਸੀ ਦੂਰ ਬੈਠੇ ਨੇ, ਉਹ ਮੌਕੇ ਤੇ ਮੌਜੂਦ ਨਹੀਂ ਹਨ, ਇਸ ਚੀਜ਼ ਦਾ ਫਾਇਦਾ ਉਠਾ ਕੇ ਉਹਨਾਂ ਦੀਆਂ ਪ੍ਰਾਪਰਟੀਆਂ, ਉਹਨਾਂ ਦੀਆਂ ਜਾਇਦਾਦਾਂ ਨੂੰ ਵੇਚ ਦਿੱਤਾ ਜਾਂਦਾ ਸੀ, ਕਾਗਜ਼ ਨਕਲੀ ਤਿਆਰ ਕਰ ਲਏ ਜਾਂਦੇ ਸੀ ਔਰ ਉਹਨਾਂ ਨੂੰ ਇਸ ਗੱਲ ਦਾ ਪਤਾ ਵੀ ਨਹੀਂ ਲੱਗਦਾ ਸੀ, ਭਿਣਕ ਵੀ ਨਹੀਂ ਪੈਂਦੀ ਸੀ ਕਿ ਉਹਨਾਂ ਦੀ ਲੱਖਾਂ ਕਰੋੜਾਂ ਰੁਪਏ ਦੀ ਜਾਇਦਾਦ ਕੋਈ ਹੜੱਪ ਗਿਆ ਹੈ। ਹੁਣ ਜਦੋਂ ਰਿਕਾਰਡ ਨਾਲ ਕਿਸੇ ਵੀ ਤਰੀਕੇ ਦੀ ਛੇੜਛਾੜ ਦੇ ਨਾਲ ਉਹਨਾਂ ਨੂੰ ਸੂਚਨਾ ਮਿਲ ਜਾਏਗੀ, ਉਹਨਾਂ ਨੂੰ ਸੁਨੇਹਾ ਮਿਲ ਜਾਏਗਾ, ਤਾਂ ਉਹ ਆਪਣੀ ਜਾਇਦਾਦ ਦੀ ਪੈਰਵਾਈ ਕਰ ਸਕਦੇ ਨੇ, ਉਹ ਇਸ ਗੱਲ ਨੂੰ ਯਕੀਨੀ ਬਣਾ ਸਕਦੇ ਨੇ ਉਹਨਾਂ ਦੀ ਜਾਣਕਾਰੀ ਤੋਂ ਬਿਨਾਂ ਉਹਨਾਂ ਦੀ ਜਿਹੜੀ ਪਿੱਛੇ ਜ਼ਮੀਨ ਜਾਇਦਾਦ ਪਈ ਹੈ, ਜੋ ਮਿਹਨਤ ਨਾਲ ਬਣਾਈ ਹੋਈ ਹੈ, ਉਹ ਕੋਈ ਹੋਰ ਨਾ ਹੜੱਪ ਜਾਵੇ, ਕੋਈ ਹੋਰ ਉਸ ਨੂੰ ਲੁੱਟ ਕੇ ਨਾ ਲੈ ਜਾਵੇ। ਸੋ ਇਹ ਸਾਰੇ ਕਦਮ ਜੋ ਚੱਕੇ ਜਾ ਰਹੇ ਨੇ, ਜੋ ਟੈਕਨੋਲੋਜੀ ਦਾ ਸਹਾਰਾ ਲਿਆ ਜਾ ਰਿਹਾ ਹੈ ਸਰਕਾਰ ਵੱਲੋਂ, ਇਹ ਸਾਰੇ ਹੀ ਅਗਾਂਹਵਧੂ ਕਦਮ ਨੇ ਤੇ ਇਹਨਾਂ ਦਾ ਸਵਾਗਤ ਕੀਤਾ ਜਾਣਾ ਚਾਹੀਦਾ ਹੈ। ਲੇਕਿਨ ਗੱਲ ਸਿਰਫ ਇਹ ਹੈ ਕਿ ਇਸ ਇਹਨਾਂ ਕਦਮਾਂ ਨੂੰ ਇਮਾਨਦਾਰੀ ਦੇ ਨਾਲ ਲਾਗੂ ਕੀਤਾ ਜਾਵੇ, ਲੋਕਾਂ ਦੇ ਵਿੱਚ ਇਹ ਯਕੀਨੀ ਬਣਾਇਆ ਜਾਏ ਕਿ ਉਹ ਇਹਨਾਂ ਸੁਵਿਧਾਵਾਂ ਦਾ ਲਾਭ ਚੱਕ ਸਕਣ। ਕਿਤੇ ਇਹ ਨਾ ਹੋਵੇ ਕਿ ਫੇਰ ਸਰਵਰ ਡਾਊਨ ਹੈ ਜਾਂ ਆਨਲਾਈਨ ਦੇ ਵਿੱਚ ਆਹ ਕਮੀ ਹੈ, ਇਸ ਤਰੀਕੇ ਦੀਆਂ ਹੋਰ ਜਿਹੜੀਆਂ ਬਹਾਨੇ ਲੱਭ ਲੱਭ ਕੇ ਇਹ ਜਿਹੜੇ ਤਹਿਸੀਲਦਾਰ ਜਾਂ ਪਟਵਾਰੀ ਨੇ, ਇਹ ਫਿਰ ਲੋਕਾਂ ਨੂੰ ਖੱਜਲ ਖੁਆਰ ਕਰਨਾ ਨਾ ਸ਼ੁਰੂ ਕਰ ਦੇਣ। ਜੋ ਇਹਨਾਂ ਨੂੰ ਪਹਿਲਾਂ ਆਦਤਾਂ ਪਈਆਂ ਹੋਈਆਂ ਨੇ ਕਿ ਜਿਹੜਾ ਲਿਖ ਪੜਤ ਕਰਨ ਵਾਲੇ ਅਰਜ਼ੀ ਨਵੀਸ ਬੈਠੇ ਨੇ, ਉਹਨਾਂ ਦੇ ਕੋਲ ਹੀ ਸਾਰੇ ਇੰਤਜ਼ਾਮ ਕੀਤੇ ਗਏ ਹੁੰਦੇ ਸੀ ਕਿ ਉਹ ਲਿਖਣ ਦੇ ਨਾਲ ਨਾਲ ਇਹਨਾਂ ਦੀ ਜਿਹੜੀ ਨਜਾਇਜ਼ ਫੀਸ ਹੈ, ਉਹਦਾ ਸੌਦਾ ਵੀ ਉੱਥੇ ਬੈਠੇ ਹੀ ਕਰ ਦਿੰਦੇ ਸੀ।
ਉਹ ਚੀਜ਼ਾਂ ਦੇ ਵਿੱਚ ਜਿਹੜੀ ਹੈ ਉਹਨਾਂ ਨੂੰ ਉਸ ਚੇਨ ਨੂੰ ਤੋੜਨਾ ਪਏਗਾ ਔਰ ਉਹ ਜੇ ਇਹਨਾਂ ਆਨਲਾਈਨ ਤਰੀਕਿਆਂ ਦੇ ਨਾਲ ਟੁੱਟਦੀ ਹੈ ਤਾਂ ਵਾਕਿਆ ਹੀ ਲੋਕਾਂ ਨੂੰ ਜੋ ਰਾਹਤ ਮਿਲਣੀ ਚਾਹੀਦੀ ਹੈ ਉਹ ਰਾਹਤ ਮਿਲੇਗੀ ਤੇ ਜਿਹੜਾ ਨਾਅਰਾ ਇਸ ਸਰਕਾਰ ਨੇ ਲਾਇਆ ਸੀ ਕਿ ਅਸੀਂ ਭ੍ਰਿਸ਼ਟਾਚਾਰ ਨੂੰ ਬਰਦਾਸ਼ਤ ਨਹੀਂ ਕਰਾਂਗੇ, ਖਤਮ ਕਰਾਂਗੇ, ਉਸ ਦਾ ਸੁਨੇਹਾ ਵੀ ਲੋਕਾਂ ਕੋਲ ਪਹੁੰਚਦਾ ਜ਼ਰੂਰ ਹੋਵੇਗਾ। ਸੋ ਇਸੇ ਉਮੀਦ ਦੇ ਨਾਲ ਕਿ ਲੋਕਾਂ ਨੂੰ ਕੁਝ ਰਾਹਤ ਮਿਲੇਗੀ, ਲੋਕਾਂ ਦੇ ਉੱਪਰ ਜਿਹੜਾ ਨਜਾਇਜ਼ ਬੋਝ ਪੈਂਦਾ ਹੈ ਰਿਸ਼ਵਤਖੋਰੀ ਦਾ, ਭ੍ਰਿਸ਼ਟਾਚਾਰ ਦਾ, ਉਸ ਬੋਝ ਤੋਂ ਵੀ ਕੁਝ ਰਾਹਤ ਮਿਲੇਗੀ, ਇਸ ਉਮੀਦ ਦੇ ਨਾਲ ਤੁਹਾਡੇ ਤੋਂ ਵਿਦਾ ਲੈਂਦੇ ਹਾਂ। ਧੰਨਵਾਦ।